ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਬੱਚਾ ਤੁਸੀਂ ਵੇਖ ਰਹੇ ਹੋ, ਨੌਜਵਾਨ ਹੈ, 24-25 ਸਾਲ ਦਾ। PRABH ASHRAM (HARCHOWAL) ਵਿਖੇ ਸਾਡੇ ਕੋਲੇ ਆਇਆ ਸੀਗਾ। ਅਸੀਂ ਸੁਣਿਆ ਸੀਗਾ, ਜਿੱਦਾਂ ਕਈ ਵਾਰੀ ਵੀਡੀਓ ਦੇਖੀ ਦੀ ਸੀ, ਡਾਕਟਰ ਕਹਿ ਰਿਹਾ ਕਿ ਸਟਿੰਗ ਜਿਹੜੀ ਹੈ ਉਹ ਨਹੀਂ ਪੀਣੀ ਚਾਹੀਦੀ, ਬਹੁਤ ਖਤਰਨਾਕ ਉਹਦਾ ਅਸਰ ਆ। ਪਰ ਅਸੀਂ ਇਹ ਸਾਰਾ ਕੁਝ ਦੇਖੋ ਅੱਖੀਂ ਵੇਖਿਆ। ਆਹ ਤੁਸੀਂ ਵੇਖ ਰਹੇ ਹੋ ਸਟਿੰਗ ਦੀ ਬੋਤਲ ਪੀ ਰਿਹਾ। ਇਹ ਇੱਕ ਨਹੀਂ, ਇੱਕ ਹੋਰ ਲਿਫਾਫੇ 'ਚ ਪਈ ਹੈ, ਉਹ ਵੀ ਇਹਨੇ ਨਾਲ ਹੀ ਪੀਣੀ ਹੈ। ਇਹਦੀ ਪੂਰੀ ਅਸੀਂ ਤੁਹਾਨੂੰ ਗੱਲਬਾਤ ਇਹਦੇ ਬਾਰੇ ਦੱਸਦੇ ਹਾਂ। ਜ਼ਰੂਰ ਇਸ ਵੀਡੀਓ ਨੂੰ ਸੁਣਿਓ ਤੇ ਸ਼ੇਅਰ ਵੀ ਕਰਿਓ, ਹੋਰਾਂ ਨੂੰ ਵੀ ਇਹਦੇ ਬਾਰੇ ਪਤਾ ਲੱਗ ਸਕੇ। ਇਸ ਬੱਚੇ ਨੂੰ ਸਟਿੰਗ ਦੀ ਇਹੋ ਜਿਹੀ ਲਤ ਲੱਗ ਚੁੱਕੀ ਹੋਈ ਹੈ ਕਿ ਜਿਵੇਂ ਕਿਸੇ ਨੂੰ ਨਸ਼ੇ ਦੀ, ਚਿੱਟੇ ਦੀ ਕੋਈ ਲਤ ਲੱਗ ਜਾਂਦੀ ਹੈ ਨਾ, ਅਗਰ ਉਹਨੂੰ ਨਸ਼ਾ ਨਾ ਮਿਲੇ ਤਾਂ ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਇਸੇ ਤਰ੍ਹਾਂ ਹੀ ਇਹਨੂੰ ਸਟਿੰਗ ਦੀ ਐਸੀ ਲਤ ਲੱਗੀ ਹੋਈ ਹੈ। ਇਹ ਇੰਨਾ ਕੁ ਭੈੜਾ, ਇੰਨਾ ਕੁ ਜ਼ਿਆਦਾ ਖਤਰਨਾਕ ਨਸ਼ਾ ਆ, ਇਹਦੇ ਤੋਂ ਬਗੈਰ ਰਹਿ ਨਹੀਂ ਸਕਦਾ ਬੰਦਾ। ਇਹਨੂੰ ਅਗਰ ਸਟਿੰਗ ਨਹੀਂ ਦਿੱਤੀ ਜਾਂਦੀ ਤਾਂ ਇਹਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਮਾਨਸਿਕ ਤੌਰ 'ਤੇ ਇੰਨਾ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ ਅਤੇ ਇਹਨੂੰ ਗੁੱਸਾ ਵੀ ਆਉਂਦਾ ਅਤੇ ਮਾਂ ਪਿਓ ਦੇ ਨਾਲ ਲੜਦਾ ਝਗੜਦਾ ਵੀ ਸੀਗਾ ਇਹ। ਅਤੇ ਇੱਕ ਨਹੀਂ, ਇੱਕ ਬੋਤਲ ਨਾਲ ਵੀ ਸਬਰ ਨਹੀਂ ਆਉਂਦਾ। ਅਗਰ ਤੁਸੀਂ ਇੱਕ ਬੋਤਲ ਵੀ ਦਿਓਗੇ ਤਾਂ ਵੀ ਮਤਲਬ ਉਹੀ ਹਾਲ ਹੋਣਾ। ਫਿਰ ਵੀ ਇਹਦੇ ਅੰਦਰ ਜਿੱਦਾਂ ਮਤਲਬ ਖਿੱਚ ਜਿਹੀ ਪੈਂਦੀ ਰਹਿੰਦੀ ਹੈ, ਜਿੱਦਾਂ ਨਸ਼ੇ ਵਾਲੇ ਨੂੰ ਪੈਂਦੀ ਹੈ। ਅਤੇ ਇਹਨੂੰ ਇਕੱਠੀਆਂ ਦੋ ਬੋਤਲਾਂ ਚਾਹੀਦੀਆਂ ਨੇ ਘੱਟੋ ਘੱਟ, ਅਤੇ ਦੋ ਬੋਤਲਾਂ ਪੀ ਕੇ ਥੋੜ੍ਹਾ ਜਿਹਾ ਇਹਨੂੰ ਸੰਤੁਸ਼ਟੀ ਹੁੰਦੀ ਹੈ। ਇੱਕ ਬੋਤਲ ਵੀ ਦਿੰਦੇ ਹਾਂ ਤਾਂ ਵੀ ਇਹਦਾ ਉਹੀ ਹਾਲ ਰਹਿੰਦਾ ਆ। ਸੋ ਦਿਮਾਗੀ ਹਾਲਤ ਵੀ ਇਹਦੀ ਜਿਹੜੀ ਹੈ ਉਹ ਇਸੇ ਕਰਕੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀਗੀ। ਸੋ ਸਾਡੇ ਕੋਲ ਇਹ ਬੱਚਾ ਆਇਆ, ਅਸੀਂ ਜੋ ਵੀ ਇਹਦਾ ਥੋੜ੍ਹਾ ਬਹੁਤ ਕਰ ਸਕਦੇ ਟਰੀਟਮੈਂਟ ਕੀਤਾ, ਜਿਹਦੇ ਨਾਲ ਇਹਦਾ ਮੈਂਟਲੀ ਜਿਹੜਾ ਹੈ ਉਹ ਥੋੜ੍ਹਾ ਜਿਹਾ ਕੁਛ ਠੀਕ ਹੋ ਚੁੱਕਾ ਆ। ਬਾਕੀ ਸਟਿੰਗ ਦੀ ਆਦਤ ਪੂਰੀ ਤਰ੍ਹਾਂ ਤਾਂ ਜਿਹੜੀ ਹੈ ਉਹ ਨਹੀਂ ਛੁੱਟ ਸਕੀ। ਬਾਕੀ ਇਹ ਹੈ ਕਿ ਵਿੱਚ ਵਿੱਚ ਹੁਣ ਅਸੀਂ ਮਿਸ ਕਰ ਦਿੰਦੇ ਹਾਂ ਕਦੇ ਕਦੇ। ਔਰ ਇੱਕ ਦੋ ਵਾਰ ਇਹਨੇ ਖੁਦ ਹੀ ਮਤਲਬ ਜਿਹੜੀ ਇੱਕ ਬੋਤਲ ਪੀਣ ਤੋਂ ਬਾਅਦ ਦੂਸਰੀ ਬੋਤਲ ਜਿਹੜੀ ਆ ਡੋਲ੍ਹ ਦਿੱਤੀ। ਔਰ ਇਹ ਕੋਸ਼ਿਸ਼ ਵੀ ਕਰ ਰਿਹਾ, ਹੁਣ ਇਹਨੂੰ ਸਮਝਾਈਦਾ ਹੈ ਔਰ ਕਾਫੀ ਮਤਲਬ ਚੀਜ਼ਾਂ ਨੂੰ ਸਮਝਣ ਲੱਗ ਪਿਆ ਅਤੇ ਇਹਨੇ ਜਿਹੜੀ ਹੈ ਉਹ ਮਤਲਬ ਛੱਡਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਕਾਫੀ ਤੁਸੀਂ ਦੇਖ ਸਕਦੇ ਹੋ, ਜਦੋਂ ਆਇਆ ਸੀ ਉਹਦੀ ਹਾਲਤ ਖਰਾਬ ਸੀਗੀ ਔਰ ਅੱਜ ਇਹ ਬਿਲਕੁਲ ਠੀਕ ਠਾਕ ਹੈ ਅਤੇ ਘਰ ਜਾ ਰਿਹਾ ਆਪਣੇ। ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਬਖਸ਼ੇ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।